Harff Punjabi ਨਾਲ ਜੁੜੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਦਾ ਪ੍ਰੋਗਰਾਮ ਸ਼ੁਰੂ ਕਰਨ ਵੇਲੇ ਮਨ ਉਦਾਸ ਹੈ, ਸ਼ਬਦ ਨਹੀਂ ਔੜ ਰਹੇ ਤੇ ਸਾਡੇ ਉਸ ਪਿਆਰੀ ਸ਼ਖਸੀਅਤ ਜਿਨ੍ਹਾਂ ਦੇ ਵਿੱਚ ਇੱਕ ਜਿਨ੍ਹਾਂ ਦੇ ਸ਼ਬਦਾਂ 'ਚ ਜਾਦੂ ਸੀ, ਜਿਨ੍ਹਾਂ ਦੇ ਮਨ ਦੇ ਵਿੱਚ ਅਜਿਹੇ ਵਲਵਲੇ ਸਨ ਜੋ ਸਾਰਿਆਂ ਨੂੰ ਹੀ ਆਪਣਾ ਬਣਾ ਲੈਂਦੇ ਸਨ, ਮੈਂ ਡਾਕਟਰ ਸੁਰਜੀਤ ਪਾਤਰ ਜੀ, ਪਦਮ ਸ਼੍ਰੀ ਸੁਰਜੀਤ ਪਾਤਰ ਜੀ, ਇੱਕ ਸਹਿਜ, ਸੁਹਜ, ਕ੍ਰਾਂਤੀਕਾਰੀ ਤੇ ਅੰਤਰਮਨ ਦੀ ਸ਼ਾਇਰੀ ਦੇ ਵਾਰਿਸ ਦਾ ਤੁਰ ਜਾਣਾ ਬਹੁਤ ਹੀ ਮਨ ਨੂੰ ਦੁਖੀ ਕਰ ਰਿਹਾ ਹੈ। ਇੱਕ ਯੁੱਗ ਦਾ ਅੰਤ, ਇੱਕ ਸਦੀ ਦੀ ਸ਼ਾਮ, ਤੇ ਅੱਜ ਮਨ ਨੂੰ ਇਸਨੇ ਝੰਜੋੜ ਕੇ ਰੱਖ ਦਿੱਤਾ ਇਸ ਖਬਰ ਨੇ ਕਿ ਡਾਕਟਰ ਸੁਰਜੀਤ ਪਾਤਰ ਜਿਸਮਾਨੀ ਤੌਰ ਤੇ ਸਾਡੇ ਦਰਮਿਆਨ ਨਹੀਂ ਰਹੇ, ਉਹ ਲਿਖਤਾਂ ਰਾਹੀਂ ਸਦਾ ਅਮਰ ਰਹਿਣਗੇ। ਤੇ ਅੱਜ ਅਸੀਂ ਗੱਲ ਕਰਨੀ ਹੈ, ਸ਼ਰਧਾਂਜਲੀ ਦੇਣੀ ਹੈ ਡਾਕਟਰ ਸੁਰਜੀਤ ਪਾਤਰ ਜੀ ਨੂੰ ਉਸ ਸ਼ਖਸੀਅਤ ਦੇ ਰਾਹੀਂ ਜਿਨ੍ਹਾਂ ਨੇ ਲੰਬਾ ਸਮਾਂ ਇੱਕ ਮੁਰਸ਼ਦ ਦੇ ਤੌਰ ਤੇ ਡਾਕਟਰ ਸੁਰਜੀਤ ਪਾਤਰ ਦੀ ਸੰਗਤ ਮਾਣੀ, ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਤੋਂ ਲਫ਼ਜ਼ਾਂ ਦੀ ਲੋਅ ਲੈ ਕੇ ਆਪਣੀ ਕਵਿਤਾ ਦੀ ਮਸ਼ਾਲ ਨੂੰ ਜਗਾਉਂਦੇ ਰਹੇ। ਆਪਣੇ ਜਜ਼ਬਿਆਂ ਨੂੰ, ਆਪਣੇ ਭਾਵਾਂ ਨੂੰ ਉਹਨਾਂ ਨੇ ਆਪਣੀ ਸ਼ਾਇਰੀ ਨੂੰ ਪੰਜਾਬੀ ਦੇ ਵਿੱਚ ਨਾਰੀ ਦੀ ਜਿਹੜੀ ਸ਼ਾਇਰੀ ਹੈ ਉਸ ਦੀ ਆਵਾਜ਼ ਬਣਾਇਆ। Sukhwinder Amrit. Sukhwinder Amrit ਜੀ ਸਮਿਆਂ ਦੀ ਸ਼ਾਹ ਸਵਾਰ ਹੈ, ਨਾਰੀ ਮਨ ਦੀਆਂ ਬਾਤਾਂ ਪਾਉਂਦੀ, ਤਲਖੀਆਂ ਸੰਘਰਸ਼ ਤੇ ਦੌਰ ਨੂੰ ਚਿਤਰਦੀ ਸੁਖਵਿੰਦਰ ਨੇ ਜ਼ਿੰਦਗੀ ਨੂੰ ਅੰਮ੍ਰਿਤ ਬਣਾਉਣ ਲਈ ਕਲਮ ਦੀ ਚਾਸ਼ਨੀ ਵਿੱਚ ਡੁਬੋ ਲਿਆ ਤੇ ਅੱਜ ਉਸੇ ਹੀ ਕਲਮ ਤੋਂ ਜੋ ਲੋਅ ਲਈ ਸੀ ਤੇ ਪਾਤਰ ਸਾਹਿਬ ਜੀ ਦੇ ਨਾਲ ਉਹਨਾਂ ਨੇ ਕਿੰਨਾ ਸਮਾਂ ਇੱਕ ਉਸਤਾਦ ਦੇ ਤੌਰ ਤੇ ਉਹਨਾਂ ਦਾ ਬਿਤਾਇਆ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹੋਏ ਆਓ ਫਿਰ ਪ੍ਰੋਗਰਾਮ ਸ਼ੁਰੂ ਕਰੀਏ। Sukhwinder Amrit ਜੀ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਮੈਂ ਸਵਾਗਤ ਕਰਦਿਆਂ ਹੋਇਆਂ ਡਾਕਟਰ ਸੁਰਜੀਤ ਪਾਤਰ ਜੀ ਬਾਰੇ ਤੁਹਾਡੇ ਮਨੋਭਾਵ ਜਿਹੜੇ ਹੈ ਉਹ ਮੈਂ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਉਣਾ ਚਾਹਾਂਗੀ। Sukhwinder Amrit. Sukhwinder Amrit ਜੀ, ਜਦੋਂ ਅਸੀਂ ਡਾਕਟਰ ਸੁਰਜੀਤ ਡਾਕਟਰ ਸੁਰਜੀਤ ਪਾਤਰ ਜੀ ਦੀ ਸ਼ਾਇਰੀ ਨੂੰ ਇੱਕ ਸਮੁੰਦਰ ਦੇ ਰੂਪ 'ਚ ਵੇਖਦੇ ਹਾਂ ਤਾਂ ਉਹ ਬਹੁਤ ਅੱਛੀ ਸ਼ਾਇਰੀ ਲਿਖਦੇ ਨੇ।
ਜੀ, ਬਹੁਤ ਸ਼ੁਕਰੀਆ।
ਇੰਨਾ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੀਂ, ਜਾਂ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ, ਯੁੱਗਾਂ ਤੋਂ ਕਾਫਲੇ ਆਉਂਦੇ, ਸੱਚ ਦੇ ਗਵਾਹ ਬਣਦੇ। ਤੇ ਤੁਸੀਂ ਜਦੋਂ ਡਾਕਟਰ ਸੁਰਜੀਤ ਪਾਤਰ ਨੂੰ ਇੱਕ ਬਤੌਰ ਆਪਣਾ ਮੁਰਸ਼ਦ ਉਹਨਾਂ ਨੂੰ ਮਿਲੇ ਤੇ ਕਦੋਂ ਮਿਲੇ ਸੀ ਤੇ ਕਿਸ ਤਰ੍ਹਾਂ ਦਾ ਸੁਭਾਅ ਸੀ?
ਅਹ ਜਦੋਂ ਮੈਂ ਆਪਣੇ ਬਾਰ੍ਹਵੀਂ ਦੇ ਪੇਪਰਾਂ ਦੀ ਤਿਆਰੀ ਕਰਦੀ ਸੀ ਨਾ, ਉੱਨੀ ਸੌ ਬਾਨਵੇਂ ਤਰਾਨਵੇਂ ਦੀ ਗੱਲ ਆ, ਕਿਉਂਕਿ ਤਰਾਨਵੇਂ ਦੇ ਵਿੱਚ ਮੈਂ ਬਾਰ੍ਹਵੀਂ ਦੇ ਪੇਪਰ ਦਿੱਤੇ ਆ, ਤੇ ਬਾਨਵੇਂ ਤਰਾਨਵੇਂ ਦੇ ਵਿੱਚ ਮੈਂ ਤਿਆਰੀ ਕਰ ਰਹੀ ਸੀ ਆਪਣੀ ਬਾਰ੍ਹਵੀਂ ਦੀ।
ਤੇ ਉਦੋਂ ਮੈਂ ਇੱਕ ਮਿਊਜ਼ਿਕ ਸਬਜੈਕਟ ਰੱਖਿਆ ਸੀਗਾ ਪ੍ਰੈਕਟੀਕਲ, ਤੇ ਕੁਛ ਮੈਂ ਰਾਗ ਸਿੱਖੇ ਸੀ, ਕੁਛ ਤਾਲਾਂ ਸਿੱਖੀਆਂ ਸੀ। ਤੇ ਉਹ ਜਿਹੜੇ ਮਿਊਜ਼ਿਕ ਵਾਲੇ ਪ੍ਰੋਫੈਸਰ ਸੀ, ਤੇ ਉਹਨਾਂ ਨੂੰ ਇੱਕ ਵਾਰੀ ਮੈਂ ਆਪਣੀ ਕਾਪੀ ਦਿਖਾਈ, ਆਪਣੇ ਜਿਹੜੇ ਮੈਂ ਗੀਤ ਕਵਿਤਾਵਾਂ ਲਿਖਦੀ ਹੁੰਦੀ ਸੀਗੀ, ਤੇ ਉਹਨਾਂ ਨੇ ਮੇਰੇ ਗੀਤਾਂ ਨੂੰ ਪੜ੍ਹਿਆ ਤੇ ਤਰਜ਼ਾਂ ਵੀ ਬਣਾਈਆਂ ਹਨਾ, ਗਾਇਆ ਵੀ।
ਹੂੰ
ਤੇ ਉਹ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਛਪਵਾਓ ਕਿਤੇ ਵੀ, ਤੇ ਬਹੁਤ ਸੋਹਣੇ ਗੀਤ ਆ, ਗਾ ਵੀ ਕਿਤੇ ਬਾਹਰ ਕੱਢੋ ਇਹਨਾਂ ਨੂੰ, ਏਦਾਂ ਕਿਉਂ ਤੁਸੀਂ ਛਪਾ ਕੇ ਰੱਖੇ ਆ। ਤੇ ਮੈਂ ਕਿਹਾ ਵੀ ਮੈਨੂੰ ਪਤਾ ਨਹੀਂ ਵੀ ਕਿੱਦਾਂ ਛਪਵਾਉਣੇ ਆ ਹਨਾ, ਕਿੱਥੇ ਕਿਵੇਂ ਕਰਨਾ ਕੀ ਆ ਹਨਾ।
ਹੂੰ
ਤੇ ਉਹ ਕਹਿੰਦੇ ਵੀ ਤੁਸੀਂ ਨਾ ਕਿਸੇ ਤੋਂ ਰਾਹ ਰਾਹਨੁਮਾਈ ਲਵੋ, ਵੀ ਤੁਹਾਨੂੰ ਲੋੜ ਆ ਵੀ ਰਾਹਨੁਮਾਈ ਦੀ। ਤੇ ਮੈਂ ਕਿਹਾ ਮੈਂ ਕਿਹਦੇ ਤੋਂ ਰਾਹਨੁਮਾਈ ਲਵਾਂ, ਵੀ ਮੈਨੂੰ ਕੋਈ ਨਹੀਂ ਪਤਾ। ਤੇ ਫਿਰ ਉਹ ਕਹਿੰਦੇ ਵੀ ਤੁਸੀਂ ਸੁਰਜੀਤ ਪਾਤਰ ਜੀ ਨੂੰ ਮਿਲੇ ਆ ਕਦੇ, ਵੀ ਉਹ ਅੱਜ ਦੇ ਸਮੇਂ ਦਾ ਸਾਡਾ ਸਿਰਮੌਰ ਸ਼ਾਇਰ ਆ ਨਾ, ਤੇ ਉਸਤਾਦ ਸ਼ਾਇਰ। ਤੇ ਮੈਂ ਕਿਹਾ ਨਹੀਂ, ਮੈਂ ਨਹੀਂ ਕਦੇ ਮਿਲੇ। ਫਿਰ ਉਹਨਾਂ ਨੇ ਮੈਨੂੰ ਉਹਨਾਂ ਦੇ ਨਾਲ ਮਿਲਾਇਆ, ਤੇ ਅਸੀਂ ਇਹ ਤਰਾਨਵੇਂ ਦੇ ਸ਼ੁਰੂ ਦੇ ਦਿਨਾਂ ਦੀ ਗੱਲ ਆ, ਤਰਾਨਵੇਂ ਦੀ।
ਠੀਕ ਹੈ, ਤੇ ਠੀਕ ਹੈ।
ਹਾਂਜੀ
ਤੁਸੀਂ ਉਸ ਵੇਲੇ ਕਲਮ ਫੜਨੀ ਸਿੱਖੀ ਜਾਂ ਤੁਸੀਂ ਲਿਖਣਾ ਸ਼ੁਰੂ ਕੀਤਾ, ਤੁਹਾਡੇ ਜਜ਼ਬੇ ਅੰਦਰ ਸੀਗੇ ਤੇ ਤੁਸੀਂ ਉਹਨਾਂ ਜਜ਼ਬਿਆਂ ਨੂੰ ਕਿਤਾਬ ਤੇ ਉਤਾਰਨ ਲਈ ਤੁਹਾਨੂੰ ਇੱਕ ਮੁਰਸ਼ਿਦ ਦਾ ਰਾਹ ਦਸੇਰੇ ਦੀ ਲੋੜ ਸੀ ਤੇ ਡਾਕਟਰ ਸੁਰਜੀਤ ਪਾਤਰ ਨੇ ਤੁਹਾਡੀਆਂ ਰਾਹਾਂ ਰੋਸ਼ਨ ਕੀਤੀਆਂ, ਤੁਹਾਨੂੰ ਉਹਨਾਂ ਨੇ ਲਿਖਣ ਦੀ ਪ੍ਰੇਰਨਾ ਵੀ ਦਿੱਤੀ ਔਰ ਉਹਨਾਂ ਨੇ ਤੁਹਾਨੂੰ ਬਹੁਤ ਸਾਰੇ ਪੁਸਤਕਾਂ ਪੜ੍ਹਨ ਲਈ ਵੀ ਪ੍ਰੇਰਿਤ ਕੀਤਾ ਹੋਏਗਾ ਅੰਮ੍ਰਿਤ ਜੀ।
ਜੀ ਹਾਂਜੀ। ਨਹੀਂ, ਜਦੋਂ ਮੈਂ ਉਹਨਾਂ ਕੋਲੇ ਗਈ ਤੇ ਉਹ ਉਹਨਾਂ ਨੂੰ ਦੱਸਿਆ ਵੀ ਉਹ ਪ੍ਰੋਫੈਸਰ ਸਾਹਿਬ ਦੱਸਦੇ ਸੀ ਉਹਨਾਂ ਨੂੰ ਵੀ ਇਸ ਕੁੜੀ ਨੂੰ ਬਹੁਤ ਵੀ ਲਿਖਣ ਪੜ੍ਹਨ ਦਾ ਸ਼ੌਕ ਆ, ਵੀ ਬੜਾ ਸੋਹਣਾ ਲਿਖਦੀ ਆ ਇਹ। ਤੇ ਉਹ ਕਹਿੰਦੇ ਮੈਨੂੰ ਦਿਖਾ।
ਹੂੰ
ਤੇ ਮੈਂ ਉਦੋਂ ਮੇਰੇ ਕੋਲ ਕੁਛ ਨਹੀਂ ਸੀਗਾ, ਮੈਂ ਵੈਸੇ ਹੀ ਚਲੀ ਗਈ ਸੀ ਨਾ। ਮੈਂ ਕਿਹਾ ਵੀ ਮੈਂ ਐਤਵਾਰ ਨੂੰ ਆਪਣੀ ਕਾਪੀ ਲੈ ਕੇ ਆਉਂਗੀ। ਤੇ ਫਿਰ ਮੈਂ ਐਤਵਾਰ ਨੂੰ ਆਪਣੇ ਹਸਬੈਂਡ ਦੇ ਨਾਲ ਉਹਨਾਂ ਦੇ ਕੋਲੇ ਗਈ, ਤੇ ਜਦੋਂ ਮੈਂ ਉਹਨਾਂ ਦੀ ਕਿਤਾਬ ਪੜ੍ਹੀ ਹਵਾ ਵਿੱਚ ਲਿਖੇ ਹਰਫ ਨਾ, ਪਹਿਲਾਂ ਮੈਂ ਉਹਨਾਂ ਨੇ ਮੈਨੂੰ ਪ੍ਰੋਫੈਸਰ ਸਾਹਿਬ ਨੇ ਦੱਸਿਆ ਵੀ ਤੁਸੀਂ ਨਾ ਉਹਨਾਂ ਦੀ ਪਹਿਲਾਂ ਕਿਤਾਬ ਪੜ੍ਹੋ, ਸ਼ਾਇਰੀ ਪੜ੍ਹੋ।
ਹੂੰ ਹੂੰ
ਤੇ ਜਦੋਂ ਮੈਂ ਕਿਤਾਬ ਲੈ ਕੇ ਆਈ, ਮੈਂ ਸਾਰਾ ਦਿਨ ਉਹ ਕਿਤਾਬ ਪੜ੍ਹਦੀ ਰਹੀ, ਹਵਾ ਵਿੱਚ ਲਿਖੇ ਹਰਫ ਕਿਤਾਬ ਮੈਨੂੰ ਮਿਲੀ ਸੀ ਲਾਹੌਰ ਬੁੱਕ ਸ਼ਾਪ ਤੋਂ। ਤੇ ਜਦੋਂ ਮੇਰਾ ਟਿਊਸ਼ਨ ਦਾ ਟਾਈਮ ਹੋਇਆ ਤੇ ਮੈਂ ਜਾ ਕੇ ਤਿੰਨ ਕੁ ਵਜੇ ਹਨਾ ਜਾਂਦੀ ਹੁੰਦੀ ਸੀ ਮੈਂ ਟਿਊਸ਼ਨ, ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਉਹ ਕਿਤਾਬ ਸਵੇਰੇ ਦਸ ਵਜੇ ਹੀ ਚਲੀ ਗਈ ਸੀ, ਮੈਂ ਕਿਹਾ ਮੈਂ ਤਾਂ ਘਰੋਂ ਤੇ ਗਿਆਰਾਂ ਕੁ ਵਜੇ ਨੂੰ ਮੈਂ ਕਿਤਾਬ ਲੈ ਆਈ, ਤੇ ਵੀ ਮੈਂ ਤਾਂ ਉਦੋਂ ਦੀ ਇਹੀ ਪੜ੍ਹੀ ਜਾਂਦੀ ਹਾਂ ਕਿਤਾਬ, ਮੈਂ ਹੋਰ ਕੁਛ ਨਹੀਂ ਕੀਤਾ, ਵੀ ਮੈਨੂੰ ਤਾਂ ਤੁਸੀਂ ਉਹਨਾਂ ਨਾਲ ਮਿਲਾ ਕੇ ਲੈ ਕੇ ਆਓ, ਵੀ ਬਹੁਤ ਚੰਗੀ ਸ਼ਾਇਰੀ ਲੱਗੀ ਆ ਮੈਨੂੰ। ਤੇ ਫਿਰ ਉਹ ਕਹਿੰਦੇ ਚਲੋ ਵੀ ਦੇਖਦੇ ਆਂ ਵੀ ਆਪਣੇ ਇੱਥੇ ਘਰਾਂ ਵੱਲ ਹੀ ਨੇ, ਵੀ ਸ਼ਾਇਦ ਉਹ ਇਸ ਵੇਲੇ ਘਰੇ ਹੀ ਹੋਣ, ਵੀ ਲੰਚ ਟਾਈਮ ਹੋਊਗਾ ਹਨਾ ਯੂਨੀਵਰਸਿਟੀ। ਤੇ ਅਸੀਂ ਐਵੇਂ ਚਲੇ ਗਏ ਘਰੇ, ਤੇ ਉਹ ਸੱਚਮੁੱਚ ਘਰੇ ਸੀਗੇ। ਤੇ ਜਦੋਂ ਪ੍ਰੋਫੈਸਰ ਸਾਹਿਬ ਨੇ ਦੱਸਿਆ ਵੀ ਇਹ ਕੁੜੀ ਬਹੁਤ ਸੋਹਣਾ ਲਿਖਦੀ ਆ ਤੇ ਇਹਨੂੰ ਰਾਹਨੁਮਾਈ ਦੀ ਲੋੜ ਆ। ਫਿਰ ਉਹ ਕਹਿੰਦੇ ਤੂੰ ਆਪਣੀ ਕਾਪੀ ਲੈ ਕੇ, ਫਿਰ ਇਸ ਫਿਰ ਮੈਂ ਉਹਨਾਂ ਨੂੰ ਕਿਹਾ ਮੈਨੂੰ ਐਤਵਾਰ ਤੱਕ ਦਾ ਟਾਈਮ ਦਿਓ, ਮੈਂ ਐਤਵਾਰ ਨੂੰ ਆਉਂਗੀ। ਮੈਂ ਐਤਵਾਰ ਤੱਕ ਨਾ ਬਹੁਤ ਸਾਰੀਆਂ ਗਜ਼ਲਾਂ ਲਿਖ ਲਈਆਂ। ਮਤਲਬ ਗਜ਼ਲ ਮੈਨੂੰ ਪਹਿਲਾਂ ਵੀ ਚੰਗੀ ਲੱਗਦੀ ਸੀਗੀ, ਪਹਿਲਾਂ ਵੀ ਮੈਂ ਰਿਆਜ਼ ਕਰਦੀ ਸੀਗੀ, ਕਿਉਂਕਿ ਉਸ ਤੋਂ ਪਹਿਲਾਂ ਬਖਸ਼ੀ ਰਾਮ ਕੌਸ਼ਲ ਇੱਕ ਉਰਦੂ ਦੇ ਸ਼ਾਇਰ, ਉਹ ਮੈਨੂੰ ਮਤਲਬ ਇਸ ਰਾਹ ਪਾ ਚੁੱਕੇ ਸੀਗੇ। ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਤੂੰ ਆਹ ਗਜ਼ਲ ਤੇ ਅਭਿਆਸ ਕਰ, ਵੀ ਤੇਰੇ ਤੂੰ ਬਹਿਰ ਦੀ ਬੜੀ ਪੱਕੀ ਆ, ਵੀ ਤੂੰ ਗਜ਼ਲ ਲਿਖਿਆ ਕਰ। ਪਰ ਨਾ ਮੇਰੇ ਕੋਲ ਉੱਦਾਂ ਦੀ ਗਜ਼ਲ ਲਿਖੀ ਨਹੀਂ ਸੀ ਜਾਂਦੀ। ਮੈਂ ਕਹਿੰਦੀ ਸੀ ਨਹੀਂ ਵੀ ਗਜ਼ਲਾਂ ਤਾਂ ਉਰਦੂ 'ਚ ਹੀ ਲਿਖੀਆਂ ਜਾ ਸਕਦੀਆਂ ਨੇ ਇੰਨੀਆਂ ਸੋਹਣੀਆਂ, ਪੰਜਾਬੀ 'ਚ ਨਹੀਂ ਲਿਖੀਆਂ ਜਾ ਸਕਦੀਆਂ। ਪਰ ਜਦੋਂ ਮੈਂ ਉਹਨਾਂ ਦੀ ਸ਼ਾਇਰੀ ਪੜ੍ਹੀ ਪਾਤਰ ਸਾਹਿਬ ਦੀ, ਮੈਨੂੰ ਲੱਗਿਆ ਵੀ ਨਹੀਂ, ਪੰਜਾਬੀ 'ਚ ਵੀ ਬਹੁਤ ਸੋਹਣੀ ਗਜ਼ਲ ਲਿਖੀ ਜਾ ਸਕਦੀ ਆ। ਤੇ ਮੈਂ ਉਹਨਾਂ ਨੂੰ ਦੱਸਿਆ ਵੀ ਫਿਰ ਜਦੋਂ ਮੈਂ ਐਤਵਾਰ ਨੂੰ ਉਹਨਾਂ ਦੇ ਕੋਲ ਗਈ ਨਾ ਕਾਪੀ ਲੈ ਕੇ, ਤੇ ਉਦੋਂ ਮੈਂ ਉਹਨਾਂ ਦਿਨਾਂ ਦੇ ਵਿੱਚ ਹੀ ਚਾਰ ਪੰਜ ਦਿਨਾਂ 'ਚ ਹੀ ਬਹੁਤ ਸਾਰੀਆਂ ਗਜ਼ਲਾਂ ਲਿਖ ਲਈਆਂ। ਉਹਨਾਂ ਦੀ ਕਿਤਾਬ ਪੜ੍ਹਨ ਤੋਂ ਬਾਅਦ ਮੇਰੇ ਇੱਕਦਮ ਮਤਲਬ ਇੱਕ ਚਸ਼ਮਾ ਜਿਹਾ ਜਿਵੇਂ ਫੁੱਟ ਗਿਆ ਨਾ ਸ਼ਾਇਰੀ ਦਾ, ਤੇ ਮੈਂ ਦਿਨ ਰਾਤ ਗਜ਼ਲਾਂ ਹੀ ਲਿਖੀ ਗਈ। ਤੇ ਮੈਂ ਉਹ ਲੈ ਮੈਂ ਕਿਹਾ ਵੀ ਮੈਂ ਪੁਰਾਣਾ ਤਾਂ ਆਪਣਾ ਲੈ ਕੇ ਨਹੀਂ ਆਈ ਕੁਛ, ਵੀ ਮੈਂ ਤੁਹਾਡੀ ਸ਼ਾਇਰੀ ਪੜ੍ਹ ਕੇ ਆਹ ਨਵੀਆਂ ਗਜ਼ਲਾਂ ਲਿਖ ਕੇ ਲੈ ਕੇ ਆਈ ਹਾਂ। ਤੇ ਜਦੋਂ ਉਹਨਾਂ ਨੇ ਪੜ੍ਹੀਆਂ ਤੇ ਉਹ ਹੈਰਾਨ ਤੇ ਖੁਸ਼ ਹੋਏ ਹਨਾ, ਕਹਿੰਦੇ ਤੂੰ ਤਾਂ ਬਹੁਤ ਸੋਹਣਾ ਲਿਖਦੀ ਆ, ਤੇ ਇਹਨਾਂ ਨੂੰ ਛਪਣ ਛੁਪਣ ਲਈ ਭੇਜ ਕੇ। ਤੇ ਮੈਂ ਕਿਹਾ ਅਸੀਂ ਤਾਂ ਹੀ ਤੁਹਾਡੇ ਕੋਲੇ ਆਏ ਆ, ਵੀ ਸਾਨੂੰ ਦੱਸੋ ਵੀ ਕਿੱਦਾਂ ਵੀ ਛਪਣ ਲਈ ਕਿੱਥੇ ਭੇਜਾਂ, ਕਿਵੇਂ ਭੇਜਾਂ। ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਆਹ ਆਹ ਮੈਗਜ਼ੀਨ ਨੇ, ਅਖਬਾਰ ਨੇ, ਉਹਨਾਂ ਦੇ ਐਡਰੈਸ ਦਿੱਤੇ ਮੈਨੂੰ, ਸਿਰਨਾਮੇ ਹਨਾ, ਵੀ ਏਦਾਂ ਲਿਫਾਫੇ 'ਚ ਪਾ ਕੇ ਤੂੰ ਇੱਕ ਕਾਗਜ਼ ਤੇ ਲਿਖ ਕੇ ਪਾ ਦੇ, ਨਾਲ ਇੱਕ ਚਿੱਠੀ ਲਿਖ ਕੇ ਪਾ ਦੇ ਸੰਪਾਦਕ ਦੇ ਹੱਥ, ਸਾਰਾ ਕੁਝ ਦੱਸਿਆ ਮੈਨੂੰ। ਤੇ ਕਹਿੰਦੇ ਸਾਰੀਆਂ ਇੱਕ ਇੱਕ ਕਰਕੇ ਸਾਰਿਆਂ ਨੂੰ ਭੇਜ ਦੇ। ਬਸ ਉਹ ਉਦੋਂ ਉੱਨੀ ਸੌ ਤਰਾਨਵੇਂ ਵਿੱਚ ਮੇਰੀਆਂ ਪਹਿਲੀਆਂ ਦੋ ਗਜ਼ਲਾਂ ਛਪੀਆਂ ਸੀਗੀਆਂ ਸਿਰਨਾਮਾ ਮੈਗਜ਼ੀਨ 'ਚ।
ਮਤਲਬ ਸਿਰਨਾਮਾ ਤੋਂ ਤੁਹਾਡਾ ਜਿਹੜਾ ਸ਼ੁਰੂ ਹੋਇਆ ਸਫ਼ਰ, ਔਰ ਉਹਦੇ ਚ ਪ੍ਰੇਰਨਾ ਜਿਹੜੀ ਸੀ ਪਾਤਰ ਸਾਹਿਬ ਨੇ ਤੁਹਾਨੂੰ ਉਸ ਛਪਣ ਲਈ ਵੀ ਉਹਨਾਂ ਨੇ ਪ੍ਰੇਰਿਤ ਕੀਤਾ ਕਿ ਤੁਸੀਂ ਆਪਣੀ ਰਚਨਾ ਭੇਜੋ। ਤੇ ਮੁਰਸ਼ਿਦ ਦਾ ਤੇ ਜਿਹੜਾ ਉਸਤਾ ਉਸਤਾਦ ਦਾ ਤੇ ਸ਼ਾਗਿਰਦ ਦਾ ਜਿਹੜਾ ਰਿਸ਼ਤਾ ਹੈ ਨਾ, ਉਹ ਸਾਡੀ ਸੂਫੀ ਕਲਾਮ, ਸੂਫੀ ਜਿਹੜੇ ਕਵੀ ਆ ਉਹਨਾਂ ਨੇ ਵੀ ਬਾਖੂਬੀ ਬਿਆਨ ਕੀਤਾ ਹੈ।
ਹਾਂਜੀ ਹਾਂਜੀ
ਬਾਹੂ ਜੀ ਕਹਿੰਦੇ ਆ, ਲੂੰ ਲੂੰ ਮੇਰਾ ਚਸ਼ਮਾ ਪੀਵੇ, ਮੈਂ ਮੁਰਸ਼ਿਦ ਵੇਖ ਨਾ ਰੱਜਾ ਹੂੰ, ਲੂੰ ਲੂੰ ਦੇ ਮੁਖ ਲੱਖ ਲੱਖ ਚਸ਼ਮਾ, ਇੱਕ ਖੋਲਾਂ ਇੱਕ ਕੱਜਾ ਹੂੰ, ਇਤਨਾ ਡਿੱਠਿਆਂ ਸਬਰ ਨਾ ਆਵੇ, ਮੈਂ ਦਿਲ ਹੋਰ ਕਿਤੇ ਵੱਲ ਭੱਜਾ ਹੂੰ, ਮੁਰਸ਼ਿਦ ਦਾ ਦੀਦਾਰ ਹੈ ਬਾਹੂ, ਸਾਨੂੰ ਲੱਖ ਕਰੋੜਾਂ ਹੱਜਾਂ।
ਜੀ ਜੀ
ਤੇ ਉਹ ਮੁਰਸ਼ਿਦ ਦਾ ਦੀਦਾਰ, ਉਹ ਮੁਰਸ਼ਿਦ ਦੇ ਕਹੇ ਹੋਏ ਸ਼ਬਦ, ਉਹਨਾਂ ਦੇ ਨਾਲ ਤੁਸੀਂ ਜਦੋਂ ਤੁਰੇ ਸ਼ਬਦਾਂ ਦੇ ਨਾਲ ਨਾਲ, ਤਾਂ ਉਹ ਮੁਰਸ਼ਿਦਨਾਮਾ ਵੀ ਤੁਸੀਂ ਕਦੀ ਲਿਖਿਆ ਸੀ ਜਦੋਂ ਪਾਤਰ ਸਾਹਿਬ ਨੇ ਤੁਹਾਨੂੰ ਅਹ, ਇੱਕ ਪ੍ਰੇਰਨਾ ਲਿਖਣ ਦੀ ਦਿੱਤੀ।
ਕਰੋੜਾਂ।
ਉਹ ਮੁਰਸ਼ਿਦਨਾਮਾ 'ਚ ਮੈਨੂੰ ਲੱਗਦਾ ਕਿ ਪੰਜਾਬੀ ਦਾ ਇਹੋ ਜਿਹਾ ਮੁਰਸ਼ਿਦਨਾਮਾ ਸ਼ਾਇਦ ਇਸ ਤਰ੍ਹਾਂ ਦਾ ਕਿਸੇ ਹੋਰ ਨੇ ਨਹੀਂ ਲਿਖਿਆ। ਅੰਮ੍ਰਿਤ ਜੀ, ਤੁਹਾਨੂੰ ਇਸ ਗੱਲ ਦਾ ਮਾਣ ਜਾਂਦਾ ਹੈ ਕਿ ਮੁਰਸ਼ਿਦਨਾਮਾ ਦੇ ਵਿੱਚ ਤੁਸੀਂ ਜੋ ਭਾਵ ਬਿਆਨ ਕੀਤੇ, ਇੰਜ ਲੱਗਦਾ ਤੁਹਾਡੇ ਭਾਵ ਨਹੀਂ ਹੈ, ਸਾਡੇ ਸਾਰਿਆਂ ਦੇ ਹੀ ਭਾਵ ਹੈ ਪਾਤਰ ਜੀ ਪ੍ਰਤੀ।
ਜੀ।
ਤੇ ਅਸੀਂ ਜ਼ਰੂਰ ਤੁਹਾਡੇ ਮੁਖਾਰਬਿੰਦ ਤੋਂ ਸੁਣਨਾ ਚਾਹਾਂਗੇ ਕਿ ਤੁਸੀਂ ਉਹ ਮੁਰਸ਼ਿਦਨਾਮਾ ਸਾਡੇ ਨਾਲ ਜ਼ਰੂਰ ਸਾਂਝਾ ਕਰੋ।
ਹਾਂਜੀ, ਮੈਂ ਸੁਣਾਉਣੀ ਆ ਤੁਹਾਨੂੰ। ਤੇ ਮੈਂ ਇਹਦੇ ਸ਼ੇਰ ਜ਼ਿਆਦਾ ਨੇ, ਮੈਂ ਥੋੜੇ ਜਿਹੇ ਘੱਟ ਸੁਣਾਉਂਗੀ, ਦਸ ਬਾਰਾਂ ਸ਼ੇਰ ਸੁਣਾ ਦਿੰਦੀ ਹਾਂ, ਠੀਕ ਹੈ ਜੀ?
ਜ਼ਰੂਰ ਜ਼ਰੂਰ ਜੀ, ਇਰਸ਼ਾਦ।
ਕਿ ਜ਼ਿਆਦਾ ਸੋਲਾਂ ਸ਼ੇਰ ਨੇ, ਸੋਲਾਂ ਸ਼ੇਰ ਨੇ, ਸੋਲਾਂ ਸੁਣਾ ਦਾਂ ਕਿ ਟਾਈਮ ਹੈਗਾ?
ਤੁਸੀਂ ਨਹੀਂ ਤੁਹਾਨੂੰ ਤੇ ਸਾਰੇ ਸੁਣਾਓਗੇ ਤੇ ਇੱਕ ਸ਼ਰਧਾਂਜਲੀ ਪਾਤਰ ਸਾਹਿਬ ਨੂੰ ਅਸੀਂ ਇਸ ਉਸ ਸਮੇਂ ਨੂੰ ਯਾਦ ਕਰਾਂਗੇ।
ਹਾਂਜੀ, ਚਲੋ ਮੈਂ
ਕਦੋਂ ਤੁਸੀਂ ਲਿਖਿਆ ਸੀ, ਥੋੜੀ ਬੈਕਗ੍ਰਾਉਂਡ ਵੀ ਦੱਸਿਓ ਕਿ ਪ੍ਰਭਾਵਿਤ ਹੋ ਕੇ ਲਿਖਿਆ ਸੀ।
ਜੀ ਮੈਂ ਮੈਂ ਹਾਂਜੀ ਹਾਂਜੀ ਇਹ ਇਹਨੂੰ ਹੋ ਗਏ ਇਹਨਾਂ ਨੂੰ ਪੰਦਰਾਂ ਕੁ ਸਾਲ ਲਿਖੇ ਨੂੰ ਨਾ, ਪੰਦਰਾਂ ਕੁ ਸਾਲ ਪਹਿਲਾਂ ਲਿਖਿਆ ਸੀਗਾ। ਇਹਦੇ ਵਿੱਚ ਲਿਖਿਆ ਕਿ ਬਹੁਤ ਸ਼ਬਦਾਂ 'ਚ ਡੁੱਬ ਕੇ ਜਾਣੀ ਹੈ ਨਾ, ਬਹੁਤ ਅਕੀਦਤ ਆ ਇਹ ਇੱਕ ਨਾ, ਅਕੀਦਤ ਦਾ ਹੀ ਰੂਪ ਆ ਨਾ। ਤੇ ਮੁਹੱਬਤ, ਵੇਦਨਾ, ਨੇਕੀ, ਹਲੀਮੀ ਤੇ ਵਫਾ ਪਾਤਰ।
ਵਾਹ,
ਮੁਹੱਬਤ, ਵੇਦਨਾ, ਨੇਕੀ, ਹਲੀਮੀ ਤੇ ਵਫਾ ਪਾਤਰ, ਮਿਲਾ ਕੇ ਪੰਜ ਤੱਤ ਇੱਕ ਸਾਰ ਰੱਬ ਨੇ ਸਿਰਜਿਆ ਪਾਤਰ। ਸਮੇਂ ਦੇ ਗੰਧਲੇ ਪਾਣੀ ਤੇ ਉਤਰਿਆ ਫੁੱਲ ਦੇ ਵਾਂਗੂ, ਸਮੇਂ ਦੇ ਸ਼ੋਰ ਚੋਂ ਇੱਕ ਤਰਜ਼ ਬਣ ਕੇ ਉੱਭਰਿਆ ਪਾਤਰ। ਟਿਕੇ ਹੋਏ ਪਾਣੀਆਂ ਵਰਗਾ ਰਹੱਸਪੂਰਨ ਅਤੇ ਗਹਿਰਾ ਹੈ ਚਿੰਤਨ ਦਾ ਸਮੁੰਦਰ ਤੇ ਤਰੰਨਮ ਦੀ ਹਵਾ ਪਾਤਰ। ਕਿਸੇ ਲਈ ਪੁਲ, ਕਿਸੇ ਲਈ ਛਾਂ, ਕਿਸੇ ਲਈ ਨੀਰ ਬਣ ਜਾਵੇ, ਕਿਸੇ ਦਾ ਰਹਿਨੁਮਾ ਬਣਿਆ, ਕਿਸੇ ਦੀ ਆਸਥਾ ਪਾਤਰ। ਉਹ ਕੋਮਲ ਮਨ ਹੈ ਤਾਂ ਹੀ ਹਰ ਕਿਸੇ ਨੂੰ ਆਪਣਾ ਲੱਗੇ, ਉਹ ਰੋਸ਼ਨ ਰੂਹ ਹੈ ਤਾਂ ਹੀ ਹਨੇਰਿਆਂ ਵਿੱਚ ਜਗ ਰਿਹਾ ਪਾਤਰ। ਉਹਦੇ ਲਫ਼ਜ਼ਾਂ 'ਚ ਉਹ ਲਜ਼ਤ, ਉਹਦੇ ਬੋਲਾਂ ਦਾ ਉਹ ਲਹਿਜਾ, ਹਵਾ ਸਾਹ ਰੋਕ ਕੇ ਸੁਣਦੀ ਜਦੋਂ ਕੁਝ ਆਖਦਾ ਪਾਤਰ। ਖਿੜੇ ਗੁੰਚੇ ਜਗੇ ਦੀਵੇ ਤਰੰਗਤ ਹੋ ਗਏ ਪਾਣੀ, ਇਹ ਅਨਹਦ ਨਾਦ ਵੱਜਦਾ ਹੈ ਜਾਂ ਕਿਧਰੇ ਗਾ ਰਿਹਾ ਪਾਤਰ। ਉਹਦਾ ਬਿਰਖਾਂ ਨੂੰ ਸਿੱਜਦਾ ਹੈ, ਉਹ ਸਾਜ਼ਾਂ ਦਾ ਹੈ ਸ਼ੈਦਾਈ, ਕਿਸੇ ਕੁਰਸੀ ਦੇ ਮੂਹਰੇ ਵੇਖਿਆ ਨਾ ਝੁਕ ਰਿਹਾ ਪਾਤਰ।
ਬਹੁਤ
ਕਦੇ ਵਿਹੜੇ ਦਾ ਬੂਟਾ ਹੈ, ਗਿਆ ਦਾ ਰੁੱਖ ਕਦੇ ਜਾਪੇ। ਗਿਆ ਦਾ ਬੋਧ ਬਿਰਖ ਜਿਹਨੂੰ ਅਸੀਂ ਕਹਿੰਦੇ, ਜਿੱਥੇ ਅਹ ਗੌਤਮ ਬੁੱਧ ਬਣੇ ਸੀਗੇ। ਕਦੇ ਵਿਹੜੇ ਦਾ ਬੂਟਾ ਹੈ, ਗਿਆ ਦਾ ਰੁੱਖ ਕਦੇ ਜਾਪੇ, ਸ਼ਨਾਖਤ ਹੈ ਉਹ ਸਹਿਰਾ ਦੀ ਤੇ ਪਾਣੀ ਦਾ ਪਤਾ ਪਾਤਰ। ਕਿਸੇ ਜੋਗੀ ਦੀ ਧੂਣੀ ਹੈ, ਕਿਸੇ ਕੁਟੀਆ ਦਾ ਦੀਵਾ ਹੈ, ਕਿਸੇ ਰਾਂਝੇ ਦੀ ਵੰਝਲੀ ਹੈ ਤੇ ਹੌਕੇ ਦੀ ਕਥਾ ਪਾਤਰ। ਕਦੇ ਉਹ ਤਪ ਰਹੇ ਸਹਿਰਾ ਤੇ ਕਣੀਆਂ ਦੀ ਇਬਾਰਤ ਹੈ, ਕਦੇ ਧੁਖਦੇ ਹੋਏ ਜੰਗਲ ਦਾ ਲੱਗੇ ਤਰਜਮਾ ਪਾਤਰ। ਕਹੇ ਹਰ ਰੁੱਖ ਮੇਰੇ ਦੁੱਖ ਦਾ ਨਗਮਾ ਬਣਾ ਪਿਆਰੇ, ਕਹੇ ਹਰ ਵੇਲ ਮੈਨੂੰ ਆਪਣੇ ਗਲ ਨਾਲ ਲਾ ਪਾਤਰ।
ਪੜ੍ਹੇ ਜੋ ਵੀ ਇਹੀ ਆਖੇ ਇਹ ਮੇਰੇ ਦੁੱਖ ਦਾ ਚਿਹਰਾ ਹੈ, ਡੁਬੋ ਕੇ ਖੂਨ ਵਿੱਚ ਕਾਨੀ ਜੋ ਅੱਖਰ ਲਿਖ ਰਿਹਾ ਪਾਤਰ। ਸਮੇਂ ਦੇ ਪੰਨਿਆਂ ਤੇ ਜਗ ਰਿਹਾ ਸਰਤਾਜ ਹਸਤਾਖਰ, ਜ਼ਖੀਰਾ ਜਜ਼ਬਿਆਂ ਦਾ ਹੈ ਖਿਆਲਾਂ ਦੀ ਘਟਾ ਪਾਤਰ। ਹਵਾ ਵਿੱਚ ਹਰਫ ਲਿਖਦਾ ਹੈ ਸੁਲਗਦਾ ਹੈ ਹਨੇਰੇ ਵਿੱਚ, ਕੋਈ ਦਰਗਾਹ ਹੈ ਲਫ਼ਜ਼ਾਂ ਦੀ ਤੇ ਬਿਰਖਾਂ ਦੀ ਦੁਆ ਪਾਤਰ। ਔਰ ਆਖਰੀ ਸ਼ੇਰ ਆ ਕਿ ਉਹਦੀ ਕਵਿਤਾ ਚੋਂ ਉਸਦੀ ਆਤਮਾ ਦੇ ਨਕਸ਼ ਦਿਸਦੇ ਨੇ, ਉਹਦੀ ਕਵਿਤਾ ਚੋਂ ਉਸਦੀ ਆਤਮਾ ਦੇ ਨਕਸ਼ ਦਿਸਦੇ ਨੇ, ਕਿ ਜਿਸਨੇ ਭਾਲਿਆ ਕਵਿਤਾ ਚੋਂ ਉਸਨੂੰ ਮਿਲ ਗਿਆ ਪਾਤਰ, ਕਿ ਜਿਸਨੇ ਭਾਲਿਆ ਕਵਿਤਾ ਚੋਂ ਉਸਨੂੰ ਮਿਲ ਗਿਆ ਪਾਤਰ।
ਸੱਚੀ ਮੁੱਚੀ ਇਹ ਲਫ਼ਜ਼ ਤੁਹਾਡੇ ਲਿਖੇ ਨੇ, ਪਰ ਸਾਰਿਆਂ ਦੇ ਮਨ ਦੀ ਆਵਾਜ਼ ਨੇ। ਕਿ ਪਾਤਰ ਸਾਹਿਬ ਦੇ ਸ਼ਖਸੀਅਤ ਦੇ ਵਿੱਚ ਇੱਕ ਅਜਿਹਾ ਇੱਕ ਖਿੱਚ ਸੀ, ਜੋ ਇੱਕ ਅਜਿਹਾ ਆਕਰਸ਼ਣ ਸੀ, ਅਜਿਹੀ ਇੱਕ ਆਵਾਜ਼ ਦੇ ਵਿੱਚ, ਬੋਲਾਂ ਦੇ ਵਿੱਚ, ਕਿ ਉਹ ਹਰ ਇੱਕ ਨੂੰ ਆਪਣਾ ਬਣਾ ਲੈਂਦੇ ਸੀ। ਤੇ ਜਦੋਂ ਵੀ ਕਦੀ ਉਹ ਆਪਣੀ ਸ਼ਾਇਰੀ ਰਚਦੇ ਤਾਂ ਉਸ ਸ਼ਾਇਰੀ ਦੇ ਵਿੱਚ ਜਿੰਨੇ ਰੰਗ ਤੁਸੀਂ ਆਪਣੀ ਇਸ ਕਵਿਤਾ 'ਚ ਮੁਰਸ਼ਦ ਨਾਮਾ ਦੇ ਵਿੱਚ ਲਿਖੇ, ਉਹ ਸਾਰੇ ਰੰਗ ਉਹਨਾਂ ਦੀ ਉਸ ਸ਼ਾਇਰੀ 'ਚੋਂ ਸਾਨੂੰ ਨਜ਼ਰ ਨਜ਼ਰ ਆਉਂਦੇ ਨੇ।
ਜੀ
ਜਿਵੇਂ ਉਹ ਕਹਿੰਦੇ ਨੇ ਕਿ ਇੱਕ ਲਰਜ਼ਦਾ ਨੀਚ ਸੀ, ਉਹ ਮਰ ਕੇ ਪੱਥਰ ਹੋ ਗਿਆ, ਦੂਸਰਾ ਇਸ ਹਾਦਸੇ ਤੋਂ ਡਰ ਕੇ ਪੱਥਰ ਹੋ ਗਿਆ, ਤੀਸਰਾ ਇਸ ਹਾਦਸੇ ਨੂੰ ਕਰਨ ਲੱਗਾ ਸੀ ਬਿਆਨ, ਉਹ ਕਿਸੇ ਪੱਥਰ ਤੇ ਘੂਰਨ ਕਰਕੇ ਪੱਥਰ ਹੋ ਗਿਆ। ਇੱਕ ਸ਼ਾਇਰ ਬਸ ਰਿਹਾ, ਇੱਕ ਸ਼ਾਇਰ ਬਚ ਰਿਹਾ ਸੰਵੇਦਨਾ ਸੰਗ ਲਰਜ਼ਦਾ, ਇੰਨੇ ਪੱਥਰ ਉਹ, ਹਾਂਜੀ, ਇੰਨੇ ਪੱਥਰ ਉਹ ਤਾਂ ਗਿਣਤੀ ਕਰਕੇ।
ਸੰਵੇਦਨਾ ਸੰਗ ਲਫ਼ਜ਼ ਗਿਣਤੀ ਕਰਕੇ।
ਪਾਤਰ ਸਾਹਿਬ ਦੀ ਕਲਮ ਨੇ ਸਾਨੂੰ ਪੰਜਾਬ ਦੇ ਉਹਨਾਂ ਦਿਨਾਂ ਦੇ ਕਾਲੇ ਦਿਨਾਂ ਦੇ ਨਾਲ ਵੀ ਜੋੜਿਆ, ਉਹਨਾਂ ਸਾਨੂੰ ਸਾਨੂੰ ਰੋਮਾਂਸ ਰੋਮਾਂਸ ਦੀਆਂ ਕਵਿਤਾਵਾਂ ਨਾਲ ਵੀ ਜੋੜਿਆ, ਪ੍ਰਕਿਰਤੀ ਨਾਲ ਵੀ ਜੋੜਿਆ।
ਜੀ
ਤੇ ਸੁਖਵਿੰਦਰ ਜੀ, ਜਦੋਂ ਤੁਹਾਡੀ ਪਹਿਲੀ ਪੁਸਤਕ ਆਈ ਸੀ ਉਸ ਵੇਲੇ ਮੇਰਾ ਖਿਆਲ ਮੁਰਸ਼ਦ ਨੂੰ ਜਿੰਨਾ ਚਾਅ ਹੁੰਦਾ ਨਾ, ਸ਼ਾਇਦ ਉਹ ਸਾਂਭਿਆ ਨਹੀਂ ਜਾਂਦਾ ਹੁੰਦਾ। ਤੁਸੀਂ ਉਹਨਾਂ ਪਲਾਂ ਦਾ ਕੁਝ ਵਰਣਨ ਕਰਨਾ ਚਾਹੋਗੇ?
ਹਾਂਜੀ, ਜਦੋਂ ਮੇਰੀ ਪਹਿਲੀ ਕਿਤਾਬ ਆਈ ਆ ਤੇ ਉਦੋਂ ਮੈਂ ਅਸਲ ਦੇ ਵਿੱਚ ਨਾ ਅਹ ਗਜ਼ਲ ਮੰਚ ਦੀਆਂ ਮੀਟਿੰਗਾਂ ਅਟੈਂਡ ਕਰਦੀ ਹੁੰਦੀ ਸੀ। ਮਹੀਨੇ ਬਾਅਦ ਉਹਨਾਂ ਦੀ ਮੀਟਿੰਗ ਹੁੰਦੀ ਸੀ ਤੇ ਅਜਾਇਬ ਚਿੱਤਰਕਾਰ ਜੀ ਉੱਥੇ ਪ੍ਰਧਾਨ ਸੀਗੇ। ਤੇ ਜਦੋਂ ਮੈਂ ਹਰ ਮਹੀਨੇ ਨਵੀਂ ਗਜ਼ਲ ਲਿਖ ਕੇ ਲੈ ਕੇ ਜਾਣੀ, ਉੱਥੇ ਸੁਣਾਉਣੀ, ਤੇ ਉਹਨਾਂ ਨੇ ਬਹੁਤ ਸਾਰਿਆਂ ਨੇ ਸ਼ਾਬਾਸ਼ ਦੇਣੀ। ਤੇ ਇੱਕ ਦਿਨ ਅਹ ਮੀਟਿੰਗ ਤੋਂ ਬਾਅਦ ਜਿਵੇਂ ਖਾਣਾ ਖਾਂਦਿਆਂ ਤੇ ਇੱਕ ਦਿਨ ਅਜਾਇਬ ਚਿੱਤਰਕਾਰ ਜੀ ਕਹਿਣ ਲੱਗੇ, ਸੁਖਵਿੰਦਰ ਤੇਰੀਆਂ ਕਿੰਨੀਆਂ ਕੁ ਗਜ਼ਲਾਂ ਹੋ ਗਈਆਂ ਬੇਟੇ?
ਹੂੰ
ਮੈਂ ਕਿਹਾ ਜੀ ਕਾਫੀ ਹੋ ਗਈਆਂ, ਵੀ ਹੋ ਗਈਆਂ ਹੋਣੀਆਂ ਨਾ ਬਈ ਸੌ ਡੇਢ ਸੌ।
ਹੂੰ
ਤੇ ਕਹਿੰਦੇ ਸੌ ਡੇਢ ਸੌ ਹੋ ਗਈਆਂ ਤੇਰੀਆਂ? ਮੈਂ ਕਿਹਾ, ਮੈਂ ਕਹਿੰਦੇ ਫਿਰ ਕਿਤਾਬ ਛਪਵਾ।
ਹੂੰ
ਤੇ ਮੈਂ ਕਿਹਾ ਕਿਤਾਬ, ਅੱਛਾ ਜੀ, ਮੈਂ ਕਿਹਾ ਕਿਤਾਬ ਛਪਵਾ ਲੈਂਦੇ ਹਾਂ। ਤੇ ਕਹਿੰਦੇ ਤੂੰ ਉਹਦੇ ਵਿੱਚ ਨਾ ਜਿੰਨੀਆਂ ਵੀ ਤੇਰੀਆਂ ਗਜ਼ਲਾਂ ਹੈਗੀਆਂ ਉਹਨਾਂ ਚੋਂ ਸੌ ਚੁਣ ਕੇ ਲਿਆਈ ਤੂੰ। ਤੇ ਮੈਂ ਸੌ ਚੁਣ ਕੇ ਲੈ ਗਈ ਤੇ ਉਹਨਾਂ ਨੇ ਅਜਾਇਬ ਚਿੱਤਰਕਾਰ ਜੀ ਨੇ ਉਹਦੇ ਵਿੱਚੋਂ ਵੀਹ ਕੱਢ ਕੇ ਅੱਸੀ ਦੇ ਦਿੱਤੀਆਂ ਉਹਨੂੰ ਵਾਪਸ। ਕਹਿੰਦੇ ਇਹ ਅੱਸੀ ਗਜ਼ਲਾਂ ਤੇਰੀਆਂ ਹੋ ਗਈਆਂ, ਕਹਿੰਦੇ ਇੱਕ ਭੂਮਿਕਾ ਮੈਂ ਲਿਖੂੰਗਾ, ਬਾਕੀ ਤੇਰਾ ਜਿੱਥੇ ਦਿਲ ਕਰੇ ਤੂੰ ਉੱਥੋਂ ਲਿਖਵਾ।
ਮੈਂ ਕਹਿੰਦੇ ਤੂੰ ਹੋਰ ਵੀ ਸ਼ਾਇਰਾਂ ਤੋਂ ਹਨਾ, ਉਸਤਾਦਾਂ ਤੋਂ, ਕਿਸੇ ਤੋਂ ਲਿਖਵਾ ਸਕਦੀ ਆਂ। ਤੇ ਫਿਰ ਮੈਂ ਕਿਹਾ ਵੀ ਮੈਂ ਤਾਂ ਮੇਰੇ ਦਿਲ ਕਰਦਾ ਵੀ ਮੈਂ ਸੁਰਜੀਤ ਪਾਤਰ ਜੀ ਤੋਂ ਲਿਖਵਾਉਣੀ ਆ ਭੂਮਿਕਾ। ਤੇ ਉਹ ਕਹਿੰਦੇ ਹਾਂ ਜ਼ਰੂਰ ਲਿਖਵਾਓ ਉਹਨਾਂ ਕੋਲੋਂ। ਤੇ ਫਿਰ ਮੈਂ ਉਹ ਅੱਸੀ ਗਜ਼ਲਾਂ ਦਾ ਖਰੜਾ ਪਾਤਰ ਸਾਹਿਬ ਦੇ ਕੋਲੇ ਲੈ ਕੇ ਗਈ। ਮੈਂ ਕਿਹਾ ਵੀ ਕਿਉਂਕਿ ਨਾ ਮੈਂ ਉਹਨਾਂ ਦੇ ਕੋਲੇ ਜਾਂਦੀ ਤਾਂ ਸੀਗੀ ਜਿਵੇਂ ਬਾਨਵੇਂ ਤਰਾਨਵੇਂ ਤੋਂ ਹਨਾ, ਤੇ ਪਰ ਮੈਨੂੰ ਆਏਂ ਨਹੀਂ ਸੀ ਵੀ ਯਕੀਨ ਵੀ ਮੇਰੀ ਕਦੇ ਕਿਤਾਬ ਵੀ ਛਪੂਗੀ ਜਾਂ ਵੀ ਮੇਰੀ ਇੰਨੀਆਂ ਗਜ਼ਲਾਂ ਹੋ ਜਾਣਗੀਆਂ। ਤੇ ਜਦੋਂ ਮੈਨੂੰ ਅਜਾਇਬ ਚਿੱਤਰਕਾਰ ਜੀ ਨੇ ਹੌਸਲਾ ਦਿੱਤਾ ਤੇ ਫਿਰ ਮੈਂ ਉਹ ਖਰੜਾ ਬਣਾ ਕੇ ਉਹਨਾਂ ਕੋਲ ਲੈ ਗਈ। ਮੈਂ ਕਿਹਾ ਵੀ ਪਾਤਰ ਸਾਹਿਬ ਵੀ ਮੈਂ ਨਾ ਆਹ ਖਰੜਾ ਤਿਆਰ ਕੀਤਾ ਵੀ ਤੁਸੀਂ ਭੂਮਿਕਾ ਲਿਖ ਦਿਓ ਇਹਦੀ। ਤੇ ਉਹ ਕਹਿੰਦੇ ਠੀਕ ਆ, ਮੈਂ ਜ਼ਰੂਰ ਲਿਖੂੰਗਾ। ਤੇ ਉਹਨਾਂ ਨੇ ਉਹ ਖਰੜਾ ਲੈ ਕੇ ਰੱਖ ਲਿਆ। ਉਹਨਾਂ ਦਿਨਾਂ 'ਚ ਨਾ ਉਹ ਪੀ ਐਚ ਡੀ ਕਰਦੇ ਸੀਗੇ ਤੇ ਉਹਨਾਂ ਦੇ ਕੋਲ ਸਮਾਂ ਬਹੁਤ ਘੱਟ ਹੁੰਦਾ ਸੀ, ਬਾਕੀ ਦੂਰਦਰਸ਼ਨ ਦੇ ਪ੍ਰੋਗਰਾਮ ਕਰਦੇ ਸੀ ਉਹਨਾਂ ਦਿਨਾਂ 'ਚ, ਤੇ ਉਹਨਾਂ ਦੇ ਕੋਲ ਸਮਾਂ ਲੱਗ ਗਿਆ ਬਹੁਤ ਜ਼ਿਆਦਾ, ਮਤਲਬ ਇੰਨਾ ਸਮਾਂ ਲੱਗ ਗਿਆ ਵੀ ਡੇਢ ਸਾਲ ਹੀ ਲੱਗ ਗਿਆ ਉਹਨਾਂ ਕੋਲੇ ਖਰੜਾ ਪਏ ਨੂੰ।
ਹਮ ਠੀਕ ਹੈ।
ਤੇ ਡੇਢ ਸਾਲ ਬਾਅਦ ਫਿਰ ਉਹ ਪਹਿਲਾਂ ਤਾਂ ਏਦਾਂ ਹੀ ਰਿਹਾ ਹਨਾ। ਮੈਂ ਇਸ ਗੱਲ ਨਾਲ ਬਹੁਤ ਜ਼ਿਆਦਾ ਨਾਰਾਜ਼ ਵੀ ਹੁੰਦੀ ਹੁੰਦੀ ਸੀ। ਮੈਂ ਸਾਰੀ ਉਮਰ ਉਹਨਾਂ ਨੂੰ ਮਿਹਣੇ ਦਿੰਦੀ ਰਹੀ ਵੀ ਤੁਸੀਂ ਮੇਰਾ ਡੇਢ ਸਾਲ ਖਰੜਾ ਰੱਖੀ ਰੱਖਿਆ। ਤੇ ਫਿਰ ਇੱਕ ਦਿਨ ਸਰਦਾਰ ਪੰਛੀ ਜੀ ਆਏ ਉਹਨਾਂ ਦੇ ਕੋਲੇ ਤੇ ਉਹਨਾਂ ਨੇ ਸਰਦਾਰ ਪੰਛੀ ਜੀ ਨੂੰ ਫੜਾਤਾ ਖਰੜਾ, ਕਹਿੰਦੇ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ, ਸਮਾਂ ਨਹੀਂ ਮੈਨੂੰ ਮਿਲ ਰਿਹਾ, ਵੀ ਕੁੜੀ ਦੀ ਆਪਾਂ ਕਿਤਾਬ ਵੀ ਛਪਾਉਣੀ ਆ, ਵੀ ਸੋਹਣਾ ਲਿਖਦੀ ਆ, ਵੀ ਤੁਸੀਂ ਇੱਕ ਨਜ਼ਰਸਾਨੀ ਕਰ ਦਿਓ ਇਸ ਖਰੜੇ ਤੇ। ਤੇ ਉਹ ਲੈ ਗਏ ਖਰੜਾ। ਤੇ ਫਿਰ ਫਿਰ ਬਾਅਦ ਚ ਚਲੋ ਪਾਤਰ ਸਾਹਿਬ ਨੇ ਭੂਮਿਕਾ ਵੀ ਲਿਖੀ, ਸਰਦਾਰ ਪੰਛੀ ਜੀ ਨੇ ਵੀ ਭੂਮਿਕਾ ਲਿਖੀ, ਫਿਰ ਅਜਾਇਬ ਚਿੱਤਰਕਾਰ ਜੀ ਨੇ ਵੀ। ਫਿਰ ਉਹ ਕਿਤਾਬ ਆਈ ਪਹਿਲੀ ਗਜ਼ਲਾਂ ਦੀ, ਸੂਰਜ ਦੀ ਦਹਲੀਜ਼। ਤੇ ਜਦੋਂ ਰਿਲੀਜ਼ ਹੋਈ ਉਹ ਯੂਨੀਵਰਸਿਟੀ ਸਟੂਡੈਂਟ ਹੋਮ ਦੇ ਵਿੱਚ, ਉੱਥੇ ਬਹੁਤ ਸਾਰੇ ਵਿਦਵਾਨ ਲੇਖਕ ਸਾਰੇ ਆਏ ਤੇ ਜਦੋਂ ਉਹਨਾਂ ਨੇ ਉੱਥੇ ਬੋਲਿਆ ਮੇਰੀ ਗਜ਼ਲ ਦੇ ਬਾਰੇ ਜਾਂ ਉਹਦੇ ਫਿਰ ਬਾਅਦ ਵਿੱਚ ਰਿਵਿਊ ਛਪੇ, ਖਬਰਾਂ ਛਪੀਆਂ, ਫਿਰ ਮੈਨੂੰ ਪਤਾ ਲੱਗਿਆ ਇਹ ਤਾਂ ਵੀ ਕੋਈ ਬਹੁਤ ਵੱਡੀ ਗੱਲ ਹੀ ਹੋ ਗਈ ਮੇਰੇ ਕੋਲੋਂ, ਕਿਉਂਕਿ ਸਾਰੇ ਸੋਹਣਾ ਸੋਹਣਾ ਲਿਖ ਰਹੇ ਸੀਗੇ ਵੀ ਪਹਿਲੀ ਵਾਰੀ ਕਿਸੇ ਨਾਰੀ ਗਜ਼ਲਕਾਰਾ ਦੀ ਕਿਤਾਬ ਆਈ ਆ ਨਰੋਲ ਗਜ਼ਲਾਂ ਦੀ, ਤੇ ਸਿਫਤਾਂ ਕਰ ਰਹੇ ਸੀ ਹਨਾ ਜਿਵੇਂ। ਉਦੋਂ ਮੇਰਾ ਬਹੁਤ ਹੌਸਲਾ ਵਧਿਆ। ਫਿਰ ਅਗਲੀਆਂ ਜਿੰਨੀਆਂ ਵੀ ਮੇਰੀਆਂ ਕਿਤਾਬਾਂ ਆਈਆਂ, ਫਿਰ ਉਹ ਮੈਂ ਪਾਤਰ ਸਾਹਿਬ ਨੂੰ ਦਿਖਾਉਂਦੀ ਸੀ ਵੀ ਤੁਸੀਂ ਨਜ਼ਰ ਮਾਰੋ, ਮੈਂ ਉਹ ਫਿਰ ਵੀ ਮੈਂ ਤਾਂ ਤੁਹਾਨੂੰ ਹੀ ਆਪਣੇ ਗੁਰੂ ਮੰਨਦੀ ਹਾਂ, ਵੀ ਤੁਸੀਂ ਹੀ ਆ ਵੀ ਮੈਂ ਗੁਰੂ ਮੇਰੇ, ਵੀ ਮੈਨੂੰ ਮੇਰਾ ਖਰੜਾ ਹੁਣ ਇੱਧਰ ਉੱਧਰ ਨਾ ਭੇਜੋ।
ਖੁਦ ਦੇਖੋ।
ਸੋ ਇਹ ਗੱਲ ਹੋਈ ਸੀ ਉਦੋਂ।
ਤੇ ਕੋਈ ਸੁਖਵਿੰਦਰ ਜੀ, ਕੋਈ ਇਸ ਤਰ੍ਹਾਂ ਦੀ ਗਜ਼ਲ, ਨਜ਼ਮ, ਕੋਈ ਸ਼ੇਰ ਜਿਹੜਾ ਤੁਹਾਨੂੰ ਪਾਤਰ ਜੀ ਦਾ ਬਹੁਤ ਚੰਗਾ ਲੱਗਦਾ ਹੋਵੇ, ਤੁਸੀਂ ਉਹਨੂੰ ਉਚਾਰਨਾ ਚਾਹੋਗੇ, ਕੋਈ ਤੁਹਾਡੇ ਮਨ 'ਚ ਆਉਂਦਾ ਹੋਵੇ ਜਾਂ?
ਹਾਂਜੀ, ਹਾਂਜੀ ਕੁਲਜੀਤ ਜੀ, ਅੱਜ ਮੈਨੂੰ ਤਾਂ ਇੱਕ ਤਾਂ ਉਹਨਾਂ ਦਾ ਉਹ ਸ਼ੇਰ ਬੜਾ ਹੀ ਯਾਦ ਆ ਰਿਹਾ ਸੀ ਜਦੋਂ ਅਸੀਂ ਕਹਿੰਦੇ ਸੀਗੇ ਵੀ ਕਿੱਦਾਂ ਹਵਾ ਵਾਂਗੂ ਲੰਘ ਗਏ ਹਨਾ, ਹਵਾ ਵਾਂਗੂ ਚਲੇ ਗਏ, ਪਤਾ ਹੀ ਨਹੀਂ ਲੱਗਣ ਦਿੱਤਾ ਹਨਾ, ਕੋਈ ਖੜਕਾ ਹੀ ਨਹੀਂ ਕੀਤਾ ਜਾਣ ਲੱਗਿਆਂ ਨੇ, ਤੇ ਨਾ ਕੋਈ ਆਹਟ, ਨਾ ਕੋਈ ਸਰਗੋਸ਼ੀ, ਨਾ ਕੋਈ ਘਰਦਿਆਂ ਨੂੰ, ਪਰਿਵਾਰ ਨੂੰ, ਜੀਆਂ ਨੂੰ, ਕਿਸੇ ਨੂੰ ਵੀ ਨਹੀਂ ਮਹਿਸੂਸ ਹੋਇਆ ਵੀ ਅਚਾਨਕ ਹੀ ਜਿਵੇਂ ਉਹ ਸਦਮਾ ਦੇ ਗਏ ਸਾਨੂੰ ਸਾਰਿਆਂ ਨੂੰ। ਤੇ ਮੈਂ ਕਿਹਾ ਉਹ ਆਪਦੇ ਸ਼ੇਰ ਵਾਂਗੂ ਹੀ ਉਹਨਾਂ ਨੇ ਕੀਤਾ ਸਾਡੇ ਨਾਲ ਵੀ ਡਾ- ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾਅ ਬਣ ਕੇ। ਜਦੋਂ ਮਿਲਿਆ ਸੀ ਹਾਣ ਦਾ ਸੀ ਸਾਂਵਰਾ ਜਿਹਾ, ਜਦੋਂ ਤੁਰਿਆ ਤਾਂ ਤੁਰ ਗਿਆ ਖੁਦਾ ਬਣ ਕੇ, ਜਦੋਂ ਜੁਦਾ ਹੋਇਆ ਤੁਰ ਗਿਆ ਖੁਦਾ ਬਣ ਕੇ। ਤੇ ਬਾਅਦ ਵਿੱਚ ਬਸ ਮੈਨੂੰ ਕਈ ਸ਼ੇਰ ਉਹਨਾਂ ਦੇ ਯਾਦ ਆਉਂਦੇ ਰਹੇ ਹਨਾ, ਜਿਵੇਂ ਉਹਨਾਂ ਦਾ ਇੱਕ ਸ਼ੇਰ ਸੀਗਾ ਵੀ ਮੈਂ ਕਿਤੇ ਸ਼ਬਦ ਇੱਧਰ ਉੱਧਰ ਨਾ ਕਰ ਦੇਵਾਂ, ਵੀ ਕੰਡਿਆਂ ਵਿੱਚ ਨਹੀਂ ਉਲਝੀਦਾ, ਨਾ ਫੁੱਲਾਂ ਤੇ ਹੱਕ ਧਰੀਦਾ, ਬਸ ਹਵਾ ਹੀ ਹੋ ਜਾਈਦਾ ਇਸ ਦੁਨੀਆ ਚੋਂ ਲੰਘਣ ਲੱਗਿਆਂ।
ਔਰ
ਮਤਲਬ ਉਹ ਜਿਵੇਂ ਉਹ ਕਹਿੰਦੇ ਸੀ, ਸੋਚਦੇ ਸੀਗੇ, ਮਤਲਬ ਜਿਵੇਂ ਲਿਖਦੇ ਸੀਗੇ, ਓਦਾਂ ਹੀ ਕੀਤਾ ਉਹਨਾਂ ਨੇ।
ਔਰ
ਉਹਨਾਂ ਦੀ ਜਿਹੜੀ ਅਹ ਜ਼ਿੰਦਗੀ ਹੈ ਨਾ, ਉਹਨਾਂ ਦਾ ਜੀਵਨ, ਉਹਨਾਂ ਦੀ ਸ਼ਖਸੀਅਤ ਜਿਹੜੀ ਉਹਨਾਂ ਦੀ ਸ਼ਾਇਰੀ ਦੇ ਨਾਲ ਇੱਕ ਇੱਕ ਸੁਰ ਸੀ। ਮਤਲਬ ਜਿਸ ਤਰ੍ਹਾਂ ਉਹ ਸ਼ਾਇਰੀ ਦੇ ਵਿੱਚ ਨੇ ਅਸੀਂ ਮਹਿਸੂਸ ਕਰਦੇ ਹਾਂ, ਉਸੇ ਤਰ੍ਹਾਂ ਦੇ ਉਹ ਉਹਨਾਂ ਦਾ ਜੀਵਨ ਉਹਨਾਂ ਨੇ ਜਿਉਇਆ। ਜਿਵੇਂ ਮਤਲਬ ਸੋਚਿਆ, ਮਹਿਸੂਸ ਕੀਤਾ, ਉਵੇਂ ਹੀ ਲਿਖਿਆ ਤੇ ਉਵੇਂ ਹੀ ਜਿਉਇਆ ਉਹਨਾਂ ਨੇ। ਤੇ
ਪਰ ਜਿੰਨਾ ਸਹਿਜਤਾ ਨਾਲ ਜੀਵਨ ਜੀਆ, ਓਨੀ ਸਹਿਜਤਾ ਨਾਲ ਉਹ ਕੁਦਰਤ ਦੀ ਗੋਦ 'ਚ ਸਮਾਏ ਨੇ, ਓਨੀ ਸਹਿਜਤਾ ਨਾਲ।
ਮਤਲਬ ਨੇ ਹਾਂਜੀ ਹਾਂਜੀ ਮਤਲਬ ਹਾਂਜੀ ਉਹਨਾਂ ਦੇ ਮਤਲਬ ਹਾਂਜੀ ਉਹਨਾਂ ਦੀ ਸ਼ਾਇਰੀ ਮਤਲਬ ਕਿਤੋਂ ਆਏ ਨਹੀਂ ਵੀ ਕਿਸੇ ਬਾਦ ਨਾਲ ਜੁੜ ਕੇ ਜਾਂ ਕਿਸੇ ਫੈਸ਼ਨ ਨਾਲ ਜੁੜ ਕੇ ਆਈ ਆ ਨਾ, ਜਾਂ ਮਤਲਬ ਮਤਲਬ ਉਹਨਾਂ ਦੀ ਜਿਹੜੀ ਸ਼ਾਇਰੀ ਆ ਉਹਨਾਂ ਦੀ ਰੂਹ ਚੋਂ, ਉਹਨਾਂ ਦੇ ਆਪਣੇ ਵਜੂਦ ਦੀ ਜ਼ਮੀਨ ਚੋਂ ਆਈ ਆ।
ਇੱਕ ਬੜੀ ਵਿਲੱਖਣ ਜਿਹੀ ਗੱਲ ਹੈ।
ਉਹਨਾਂ ਦੀ ਸ਼ਾਇਰੀ ਦੀਆਂ ਕਵਿਤਾ ਦੀ ਜਿਹੜਾ ਉਹਨਾਂ ਦੀ ਆਪਣੇ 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 ਯਾਨੀ ਕਿ ਵਜੂਦ ਦੀ ਜ਼ਮੀਨ 'ਚ ਨੇ। ਔਰ ਮੈਂ ਕਿਹਾ ਜਿੱਥੇ ਵੀ ਕੋਈ ਉਹ ਮਤਲਬ ਕੋਈ ਹੁਣ ਬੱਚੇ ਉਹਨਾਂ ਨੂੰ ਸਿਲੇਬਸਾਂ 'ਚ ਪੜ੍ਹਦੇ ਨੇ ਜਾਂ ਯੂਨੀਵਰਸਿਟੀਆਂ 'ਚ ਹਨਾ, ਜਾਂ ਜਿੱਥੇ ਵੀ ਉਹ ਜਾਂਦੇ ਸੀ ਕਾਲਜਾਂ, ਯੂਨੀਵਰਸਿਟੀਆਂ 'ਚ ਜਾਂ ਸੰਸਥਾਵਾਂ ਦੇ ਵਿੱਚ, ਪਿੰਡਾਂ 'ਚ ਲਾਇਬ੍ਰੇਰੀਆਂ ਦੇ ਕਦੇ ਉਦਘਾਟਨ ਕਰਨ ਜਾਂ ਕਿਤੇ, ਮਤਲਬ ਜਿੱਥੇ ਵੀ ਉਹਨਾਂ ਨੂੰ ਕੋਈ ਮਿਲਦਾ ਬੱਚਾ, ਬਜ਼ੁਰਗ, ਜਵਾਨ ਹਨਾ, ਹੁਣ ਤੱਕ ਮਿਲਿਆ, ਜਿਹਨੇ ਪੜ੍ਹਿਆ, ਸੁਣਿਆ, ਮਤਲਬ ਸਾਰੇ ਉਹਨਾਂ ਨੂੰ ਇੱਕੋ ਜਿਹਾ ਪਿਆਰ ਕਰਦੇ, ਉਹਨਾਂ ਨੂੰ ਐਂ ਲੱਗਦਾ ਵੀ ਸਾਡਾ ਹੀ ਆ, ਸਾਡਾ ਹੀ ਸ਼ਾਇਰ ਆ, ਸਾਡਾ ਹੀ ਆ, ਸਾਡੇ ਘਰ ਦਾ ਹੀ ਜੀ ਆ।
ਬੜਾ ਇੱਕ ਉਦਾਸ
ਇਹਨਾਂ ਦਾ ਉਹਨਾਂ ਦਾ ਸੁਭਾਅ ਜਿਵੇਂ।
ਹਾਂ, ਉਹਨਾਂ ਦੇ ਸੁਭਾਅ 'ਚ ਇੱਕ ਸੁਭਾਵਿਕਤਾ ਹੀ ਸੀ ਕਿ ਹਰ ਇੱਕ ਨੂੰ ਉਹ ਆਪਣੇ ਬਣਾ ਲੈਂਦੇ। ਬੜੀ ਅੱਛੀ ਤਰ੍ਹਾਂ ਤੁਸੀਂ ਇਸ ਗੱਲ ਐਕਸਪਲੇਨ ਕੀਤਾ।
ਹਾਂਜੀ
ਤੇ ਅਹ, ਸੁਖਵਿੰਦਰ ਜੀ, ਬੜੀ ਉਦਾਸ ਜਿਹੀ ਗੱਲ ਹੈ।
ਜੀ, ਬਾਕੀ ਸ਼ਾਇਰੀ ਚ ਉਹਨਾਂ ਦੀ ਇੱਕ
ਹਾਂ।
ਕਰੋ, ਹਾਂਜੀ, ਦੱਸੋ ਤੁਸੀਂ।
ਜੀ, ਮਤਲਬ ਉਹਨਾਂ ਦੀ ਸ਼ਾਇਰੀ 'ਚ ਜਿਵੇਂ ਇੱਕ ਬਿਰਖ ਦਾ ਬਿੰਬ ਬਾਰ-ਬਾਰ ਆਉਂਦਾ ਹਨਾ, ਬਿਰਖ ਨੂੰ ਬਿਰਖ ਨੂੰ ਲੈ ਕੇ ਆਉਂਦੇ ਆ ਬਿੰਬ ਦੇ ਤੌਰ ਤੇ।
ਹਾਂਜੀ।
ਤੇ ਉਹਨਾਂ ਦੇ ਉਹਨਾਂ ਦੀ ਸ਼ਾਇਰੀ ਵਿੱਚ ਇੱਕ ਵਾਰ ਉਹ ਇੱਕ ਥਾਂ ਕਹਿੰਦੇ ਆ ਵੀ ਇਸੇ ਵਿੱਚ ਹੈ ਮੇਰੀ ਮੈਕਸ਼ੀ, ਇਸੇ ਚ ਮਸਤ ਹਾਂ, ਪੌਣਾਂ ਚੋਂ ਜ਼ਹਿਰ ਪੀ ਰਿਹਾ, ਮੈਂ ਦਰਖਤ ਹਾਂ ਨਾ। ਫਿਰ ਕਹਿੰਦੇ ਬਲਦਾ ਬਿਰਖ ਹਾਂ, ਖਤਮ ਹਾਂ, ਬਸ ਸ਼ਾਮ ਤੀਕ ਹਾਂ, ਫਿਰ ਵੀ ਕਿਸੇ ਬਹਾਰ ਦੀ ਕਰਦਾ ਉਡੀਕ ਹਾਂ। ਇੱਕ ਅੱਗ ਦਾ ਸਫਾ ਹੈ, ਉਸ ਤੇ ਮੈਂ ਫੁੱਲਾਂ ਦੀ ਸਤਰ ਹਾਂ, ਉਹ ਬਹਿਸ ਕਰ ਰਹੇ ਨੇ ਗਲਤ ਹਾਂ ਕਿ ਠੀਕ ਹਾਂ। ਪਾਣੀ ਨੇ ਮੈਂ ਤਾਂ ਨਹੀਂ ਰਹਾਂਗਾ, ਮੇਰੇ ਗੀਤ ਰਹਿਣਗੇ, ਪਾਣੀ ਨੇ ਮੇਰੇ ਗੀਤ, ਮੈਂ ਪਾਣੀ ਤੇ ਲੀਕ ਹਾਂ। ਸੋ ਉਹਨਾਂ ਨੂੰ ਪਤਾ ਸੀਗਾ ਵੀ ਮੇਰੇ ਗੀਤ ਸਦਾ ਰਹਿਣਗੇ। ਉਹਨਾਂ ਨੂੰ ਆਪਣੀ ਤੌਫੀਕ ਦਾ, ਆਪਣੀ ਸਮਰੱਥਾ ਦਾ ਪਤਾ ਸੀਗਾ ਵੀ ਮੈਂ ਕੀ ਲਿਖ ਰਿਹਾ। ਸੋ ਇਹ ਵੀ ਇੱਕ ਵੱਡੀ ਗੱਲ ਆ ਵੀ ਆਪਣਾ ਆਪਣੇ ਆਪ ਦਾ ਪਤਾ ਹੋਣਾ ਹਨਾ। ਸੋ ਜਿਵੇਂ ਉਹ ਕਹਿੰਦੇ ਹੁੰਦੇ ਸੀਗੇ ਵੀ ਜਿਹੜੀ ਸ਼ਾਇਰੀ ਆ, ਜਿਹੜੀ ਕਵਿਤਾ ਹਨਾ, ਵੀ ਇਹ ਦਰਖਤ ਵਾਂਗੂ ਕੰਮ ਕਰਦੀ ਆ, ਵੀ ਜਿਵੇਂ ਦਰਖਤ ਜਿਹੜੇ ਆ ਕਾਰਬਨ ਡਾਈਆਕਸਾਈਡ ਨੂੰ ਆਕਸੀਜਨ ਚ ਬਦਲ ਕੇ ਲੋਕਾਈ ਨੂੰ ਵਾਪਸ ਕਰਦੇ ਆ ਹਨਾ, ਵੀ ਸਾਰਾ ਵੀ ਭਲਾ ਕਰਨ ਤੇ ਲੱਗੇ ਰਹਿੰਦੇ ਆ ਦੁਨੀਆ ਦਾ ਹਨਾ।
ਤੇ
ਐਵੇਂ ਕਹਿੰਦੇ ਜਿਹੜੀ ਕਵਿਤਾ ਵਾ ਉਹ ਵੀ ਏਦਾਂ ਹੀ ਕਰਦੀ ਆ ਵੀ ਉਹ ਲੋਕਾਂ ਦਾ ਦੁੱਖ ਹਰਦੀ ਆ, ਕਵੀ ਦਾ ਵੀ ਦੁੱਖ ਹਰਦੀ ਆ, ਲੋਕਾਈ ਦਾ ਦੁੱਖ ਵੀ ਹਰਦੀ ਆ, ਤੇ ਉਹ ਦੁੱਖ ਨੂੰ ਫਿਰ ਪ੍ਰੇਰਨਾ ਵਿੱਚ, ਊਰਜਾ ਵਿੱਚ, ਹੌਸਲੇ ਵਿੱਚ ਮਤਲਬ ਬਦਲ ਕੇ ਉਹ ਵਾਪਸ ਕਰ ਦਿੰਦੀ ਆ।
ਤੇ ਸੁਖਵਿੰਦਰ ਜੀ, ਇੱਕ ਬੜਾ ਉਦਾਸ ਜਿਹਾ ਸਵਾਲ ਕਿ ਤੁਸੀਂ ਦੱਸਿਆ ਕਿ ਪਾਤਰ ਜੀ ਨਾਲ ਤੁਸੀਂ ਪਹਿਲੀ ਵਾਰ ਇੱਕ ਮੁਰਸ਼ਦ ਦੇ ਤੌਰ ਤੇ ਉਹਨਾਂ ਨੂੰ ਮਿਲੇ ਉੱਨੀ ਸੌ ਵਾਲੇ ਦਹਾਕੇ ਦੇ ਵਿੱਚ, ਨੱਬੇ ਵਾਲੇ ਦਹਾਕੇ 'ਚ, ਤੇ ਆਖਰੀ ਮੁਲਾਕਾਤ ਉਹਨਾਂ ਨਾਲ ਜਿਹੜੀ ਸੀ ਕਦ?
ਹਾਂਜੀ, ਮੈਨੂੰ ਹਾਂਜੀ ਮੈਨੂੰ ਬਾਨਵੇਂ ਮੈਨੂੰ ਬਾਨਵੇਂ ਦਾ, ਹਾਂਜੀ, ਬਾਨਵੇਂ ਚ ਮੈਂ ਨਾ ਯਾਦ ਕਰ ਰਹੀ ਹਾਂ ਹੁਣ ਪਿੱਛੇ ਜਾ ਕੇ ਵੀ ਉਹ ਬਾਨਵੇਂ ਦੀਆਂ ਗਰਮੀਆਂ ਦੀ ਦੁਪਹਿਰ ਸੀਗੀ, ਕਿਉਂਕਿ ਤਰਾਨਵੇਂ ਚ ਤਾਂ ਮੈਂ ਪੇਪਰ ਦੇ ਕੇ ਪਾਸ ਹੋ ਗਈ ਸੀਗੀ, ਜਿਵੇਂ ਮਾਰਚ ਅਪ੍ਰੈਲ ਚ ਜਿਵੇਂ ਪੇਪਰ ਹੁੰਦੇ ਆ ਨਾ, ਤੇ ਉਹ ਬਾਨਵੇਂ ਦੀਆਂ ਗਰਮੀਆਂ ਸੀਗੀਆਂ ਤੇ ਤਰਾਨਵੇਂ ਚ ਫਿਰ ਉਹ ਮੇਰੀਆਂ ਗਜ਼ਲਾਂ ਛਪੀਆਂ ਸੀਗੀਆਂ। ਉਹ ਬਾਨਵੇਂ ਦੀ ਦੁਪਹਿਰ ਸੀਗੀ ਬਾਨਵੇਂ ਦੀ, ਮੈਨੂੰ ਹੁਣ ਯਾਦ ਆ ਰਿਹਾ ਜਿਵੇਂ ਮੈਂ ਸੋਚ ਰਹੀ ਹਾਂ ਪਿੱਛੇ ਜਾ ਕੇ ਨਾ।
ਤੇ ਜਦੋਂ ਤੁਸੀਂ ਉਹਨਾਂ ਨੂੰ ਆਖਰੀ ਵਾਰ ਕਿਤੇ ਪਤਾ ਨਹੀਂ ਹੁੰਦਾ ਕਿ ਕਿਸੇ ਵੀ, ਹਾਂਜੀ, ਵੀ ਜਿਹੜੀ ਸਾਨੂੰ ਕਦੇ ਨਹੀਂ ਪਤਾ ਹੁੰਦਾ ਕਿ ਇਹ ਸਾਡੀ ਕਿਸੇ ਸ਼ਖਸ ਨਾਲ ਆਖਰੀ ਮੁਲਾਕਾਤ ਹੈ, ਪਰ ਉਸ ਮੁਲਾਕਾਤ ਦਾ ਪ੍ਰਭਾਵ ਜਿਹੜਾ ਮਨ ਤੇ ਉਹਦੇ ਜਾਣ ਤੋਂ ਬਾਅਦ ਜਿਹੜਾ ਉਹ ਜ਼ਿਆਦਾ, ਉਹਨੂੰ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਕਿ ਮੁਰਸ਼ਦ ਦਾ ਚਲੇ ਜਾਣਾ, ਇੱਕ ਰਾਹਨੁਮਾ ਦਾ ਚਲੇ ਜਾਣਾ, ਕਿਵੇਂ ਲੱਗਦਾ, ਕਿਵੇਂ ਮਨ ਨੂੰ ਦੁਖੀ ਹੈ ਇਸ ਚੀਜ਼ ਦੀ, ਅਸੀਂ ਕਿਵੇਂ ਭੁਲਾ ਸਕਦੇ ਹਾਂ?
ਸੋ ਬਾਨਵੇਂ ਦੇ ਵਿੱਚ ਉਹ ਸੀਗੀ ਮੁਲਾਕਾਤ ਹੋਈ। ਜੀ
ਜਿਵੇਂ ਪਾਤਰ ਸਾਹਿਬ ਨੇ ਨਾ।
ਅਹ ਹਾਂਜੀ, ਇਹ ਪਿਛਲੇ ਦਿਨਾਂ ਦੇ ਵਿੱਚ ਨਾ ਇੱਕ, ਹਾਂਜੀ ਹਾਂਜੀ, ਤਿੰਨ ਮਈ ਨੂੰ ਨਾ ਅਸੀਂ ਸਾਰੇ ਇੱਕ ਨਾਟਕ ਦੇਖਣ ਲਈ ਉੱਥੇ ਗਏ ਸੀਗੇ ਤੇ ਆਰਟ ਕੌਂਸਲ ਕਲਾ ਭਵਨ ਦੇ ਵਿੱਚ ਨਾਟਕ ਹੋਇਆ ਸੀਗਾ ਸ਼ਾਮ ਨੂੰ ਤਿੰਨ ਤਰੀਕ ਨੂੰ, ਤੇ ਉੱਥੇ ਪਾਤਰ ਸਾਹਿਬ ਵੀ ਸੀਗੇ ਬੈਠੇ, ਉਹਨਾਂ ਨੇ ਵੀ ਨਾਟਕ ਦੇਖਣਾ ਸੀ, ਉਹ ਵੀ ਆਪਣੇ ਦਫ਼ਤਰ 'ਚ ਬੈਠੇ ਸੀਗੇ ਤੇ ਅਸੀਂ ਸਾਰੇ ਥੋੜਾ ਜਿਹਾ ਅੱਗੋਂ ਚਲੇ ਗਏ ਤੇ ਅਸੀਂ ਜਾ ਕੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕਰਨ ਚਲੇ ਗਏ ਹਨਾ ਦਫ਼ਤਰ ਦੇ ਵਿੱਚ, ਵੀ ਜਦੋਂ ਪਤਾ ਲੱਗਿਆ ਵੀ ਪਾਤਰ ਸਾਹਿਬ ਬੈਠੇ ਨੇ, ਤੇ ਉਦੋਂ ਬਸ ਸਾਡਾ ਉੱਥੇ ਘੰਟਾ ਕੁ ਜਿਹੜੀ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ, ਅਸੀਂ ਉਹਨਾਂ ਨਾਲ ਚਾਹ ਪੀਤੀ, ਉਹੀ ਯਾਦਾਂ ਨੇ। ਬਾਅਦ ਚ ਇਕੱਠਿਆਂ ਨੇ ਨਾਟਕ ਦੇਖਿਆ, ਫਿਰ ਤੁਰਨ ਲੱਗਿਆਂ ਨੇ ਜਿਵੇਂ ਕਿਹਾ ਨਾ ਵੀ ਤੁਸੀਂ ਕਿਵੇਂ ਆਏ ਸੀਗੇ ਜਾਂ ਵੀ ਕਿਵੇਂ ਜਾਣਾ ਹੁਣ ਹਨਾ, ਏਦਾਂ ਵਾਪਸ ਹਨਾ ਪੁੱਛਣ ਲੱਗ ਗਏ। ਫਿਰ ਉਹ ਜਿਹੜੇ ਮੇਰੇ ਨਾਲ ਗਏ ਸੀਗੇ ਉਹ ਨਾਟਕ ਵਾਲੇ ਬੱਚੇ ਸੀਗੇ ਅਕਸ ਰੰਗ ਮੰਚ ਵਾਲੇ, ਤੇ ਉਹ ਕਹਿੰਦੇ ਦੀਦੀ ਨੂੰ ਅਸੀਂ ਛੱਡ ਦਾਂਗੇ, ਫਿਕਰ ਨਾ ਕਰੋ ਤੁਸੀਂ। ਬਸ ਇਹ ਉਹੀ ਮੈਨੂੰ ਯਾਦ ਆ ਬਸ ਅਖੀਰਲੀ ਮੁਲਾਕਾਤ।
ਆਖਰੀ ਸ਼ਬਦ। ਪਾਤਰ ਜੀ ਦੀ ਇੱਕ ਤਾਜ਼ਾ ਨਜ਼ਮ ਇੱਕ ਅਖਬਾਰ 'ਚ, ਪੰਜਾਬੀ ਦੇ ਵਧੀਆ ਅਖਬਾਰ ਛਪੀ ਹੋਈ ਹੈ ਨਾ, ਜੀਵਨ ਦੀਆਂ ਸ਼ਾਮਾਂ ਪੈ ਗਈਆਂ, ਕਈ ਗੱਲਾਂ ਦਿਲ ਵਿੱਚ ਰਹਿ ਗਈਆਂ, ਕਈ ਕੰਮ ਅਣਕੀਤੇ ਰਹਿ ਗਏ, ਕਈ ਮਾਫੀ ਮੰਗਣ ਵਾਲੀਆਂ, ਉਹ ਮੇਲੇ ਫਿਰ ਲੱਗੇ ਹੀ ਨਾ ਜਿਨ੍ਹਾਂ ਤੇ ਬੰਨ ਕੇ ਜਾਣਾ ਸੀ, ਬਸ ਚਿੱਠੀਆਂ ਹੀ ਰਹਿ ਗਈਆਂ ਨੇ ਉਹ ਪੱਗਾਂ ਰੰਗਣ ਵਾਲੀਆਂ ਵੀ।
ਹਾਂਜੀ
ਪਰ ਹੈ ਕੁਝ ਗੱਲਾਂ ਦਾ ਮਾਣ ਵੀ ਹੈ, ਜੋ ਸੁਣੀਆਂ ਕਹੀਆਂ ਕੀਤੀਆਂ ਨੇ, ਸੀਨੇ ਵਿੱਚ ਲੱਥਣ ਵਾਲੀਆਂ ਵੀ, ਰੂਹਾਂ ਨੂੰ ਰੰਗਣ ਵਾਲੀਆਂ ਵੀ। ਇਹ ਅੰਧੀ ਰਈਅਤ ਭਟਕ ਰਹੀ, ਇਹ ਅੰਦਰੋਂ ਜੋਤ ਸਰੂਪ ਵੀ ਹੈ, ਜੇ ਅੰਦਰੋਂ ਕੋਈ ਆਵਾਜ਼ ਦਏ, ਇਹ ਸੰਗਤ ਬਣ ਜੁੜ ਜਾਂਦੀਆਂ ਨੇ, ਇਹ ਭੀੜਾਂ ਲੱਗਣ ਵਾਲੀਆਂ ਵੀ। ਜੀਵਨ ਦੀਆਂ ਸ਼ਾਮਾਂ ਪੈ ਗਈਆਂ, ਕਈ ਗੱਲਾਂ ਦਿਲ ਵਿੱਚ ਰਹਿ ਗਈਆਂ। ਇਹ ਜਿਹੜੀ ਨਜ਼ਮ ਹੈ ਉਹਨਾਂ ਦੀ ਅਹ, ਤਾਜ਼ਾ ਨਜ਼ਮ ਇੱਥੇ ਲਿਖਿਆ ਹੋਇਆ ਸੀ ਉਸ ਪੇਪਰ ਨੇ, ਤੇ ਸ਼ਾਇਦ ਇਹ ਆਖਰੀ ਨਜ਼ਮ ਹੋਏਗੀ ਉਹਨਾਂ ਦੀ, ਇੰਜ ਲੱਗਦਾ ਜਿਵੇਂ। ਤੇ ਹਾਂਜੀ, ਪਰ ਕੁਛ ਇਸ ਤਰ੍ਹਾਂ ਦਾ ਮੈਡਮ ਮਨ 'ਚ ਭਾਵ ਹੈ ਜਿਹੜੇ ਤੁਹਾਨੂੰ ਲੱਗਦਾ ਕਿ ਕੁਝ ਗੱਲ ਮਨ 'ਚ ਰਹਿ ਗਈ ਆ ਕਰਨ ਵਾਲੀ, ਆਪਣੇ ਮੁਰਸ਼ਦ ਤੋਂ ਕੋਈ ਸਿੱਖਿਆ ਜਿਹੜੀ ਆ ਕੋਈ ਅਧੂਰੀ ਰਹਿ ਗਈ ਹੈ, ਬਸ ਜਾਂਦੇ ਜਾਂਦੇ ਇਹ ਗੱਲ ਸਾਡੇ ਨਾਲ ਜ਼ਰੂਰ ਸਾਂਝੀ ਕਰੀਏ ਤੇ ਫਿਰ ਅਸੀਂ ਇਸ ਪ੍ਰੋਗਰਾਮ ਤੋਂ ਵਿਦਾ ਲੈਣੀ।
ਹਾਂਜੀ, ਹੋ ਸਕਦਾ। ਹਾਂਜੀ, ਇਹ ਤਾਂ ਜਦੋਂ ਇਹ ਇਹ ਜਿਹੜੇ ਰਿਸ਼ਤੇ ਹੁੰਦੇ ਆ ਨਾ, ਜਿਨ੍ਹਾਂ ਤੋਂ ਅਸੀਂ ਪ੍ਰੇਰਨਾ ਲੈਂਦੇ ਆ, ਚਾਨਣ ਲੈਂਦੇ ਆ, ਸਾਡੇ ਮਾਪਿਆਂ ਵਰਗੇ ਹੁੰਦੇ ਆ ਨਾ ਮੁਰਸ਼ਿਦ, ਉਹਨਾਂ ਦਾ ਆਸਰਾ, ਉਹਨਾਂ ਦੇ ਮਤਲਬ ਉਹਨਾਂ ਦੀ ਛਾਂ ਅਸੀਂ ਹਮੇਸ਼ਾ ਹੀ ਚਾਹੁੰਦੇ ਹਾਂ ਵੀ ਸਾਡੇ ਨਾਲ ਰਵੇ, ਸਾਡੇ ਸਿਰ ਤੇ ਰਵੇ। ਅਸੀਂ ਕਦੇ ਵੀ ਉਹਨਾਂ ਤੋਂ ਜੁਦਾ ਨਹੀਂ ਹੋਣਾ ਚਾਹੁੰਦੇ, ਵੱਖਰੇ ਨਹੀਂ ਹੋਣਾ ਚਾਹੁੰਦੇ, ਪਰ
ਵਕਤ।
ਕੁਛ ਗੱਲਾਂ ਸਾਡੇ ਵੱਸ 'ਚ ਨਹੀਂ ਹੁੰਦੀਆਂ, ਸੋ ਫਿਰ ਭਾਣਾ ਮੰਨਣਾ ਪੈਂਦਾ।
ਤੇ ਤੁਸੀਂ ਸਾਡੇ ਹਰਫ ਪੰਜਾਬੀ ਚੈਨਲ ਨਾਲ ਜੁੜੇ, ਤੁਸੀਂ ਆਪਣੇ ਮਨੋਭਾਵ ਮੁਰਸ਼ਦਨਾਮਾ, ਜਿਹੜਾ ਅੱਜ ਤੱਕ ਮੈਨੂੰ ਲੱਗਦਾ ਪੰਜਾਬੀ ਦਾ ਉਹ ਮੁਰਸ਼ਦਨਾਮਾ ਹੈ ਜਿਹੜੇ ਇੱਕ ਆਪਣੇ ਮੁਰਸ਼ਦ ਲਈ ਰੂਹ ਨਾਲ ਲਿਖਿਆ ਗਿਆ ਹੈ, ਤੁਸੀਂ ਉਹ ਸਾਡੇ ਨਾਲ ਸਾਂਝਾ ਕੀਤਾ। ਡਾਕਟਰ ਸੁਰਜੀਤ ਪਾਤਰ ਜੀ ਦੇ, ਪਦਮ ਸ਼੍ਰੀ ਸੁਰਜੀਤ ਪਾਤਰ ਜੀ ਦੇ ਜੀਵਨ ਦੀਆਂ ਕੁਝ ਗੱਲਾਂ, ਕੁਝ ਘਟਨਾਵਾਂ, ਕੁਝ ਮਨ ਦੇ ਜਜ਼ਬੇ ਸਾਂਝੇ ਕੀਤੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਪਾਤਰ ਵਰਗੇ ਸ਼ਾਇਰ, ਡਾਕਟਰ ਪਾਤਰ ਵਰਗੇ ਸ਼ਾਇਰ ਇਸ ਦੁਨੀਆ ਤੋਂ ਕਦੇ ਨਹੀਂ ਜਾਂਦੇ, ਉਹਨਾਂ ਉਹ ਸਾਡੇ ਚੇਤਿਆਂ 'ਚ ਵਸੇ ਰਹਿਣਗੇ, ਉਹ ਸਾਡੇ ਸਿਲੇਬਸਾਂ ਦਾ ਹਿੱਸਾ ਤਾਂ ਸਦਾ ਹੀ ਰਹਿਣਗੇ ਤੇ ਸਾਡੇ ਮਨ ਦੇ ਕਿਸੇ ਕਿਸੇ ਉਹਨਾਂ ਦਾ ਸਤਿਕਾਰ, ਉਹਨਾਂ ਲਈ ਸ਼ਰਧਾ ਸਾਡੇ ਸਭ ਪੰਜਾਬੀਆਂ ਲਈ ਬਰਕਰਾਰ ਰਹੇਗੀ। ਮੈਨੂੰ ਇਹ ਪੂਰੀ ਪੂਰੀ ਉਮੀਦ ਹੈ ਔਰ ਹੋਵੇਗਾ ਵੀ ਐਵੇਂ। ਤੇ Sukhwinder Amrit ਜੀ, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਹਰਫ ਪੰਜਾਬੀ ਚੈਨਲ ਦੇ ਨਾਲ ਜੁੜੇ ਤੇ ਸਾਡੇ ਨਾਲ ਕੁਝ ਆਪਣੇ ਮਨ ਦੇ ਭਾਵ ਸਾਂਝੇ ਕੀਤੇ। ਬਹੁਤ ਬਹੁਤ ਧੰਨਵਾਦ।
ਬਹੁਤ।